ਕਿਨਾਂ ਨੇ ਚਿੱਤਰਕ੍ਰਿਤੀ ਸ਼ਾਂਤੀ ਐਡਟਰ ਸੈਸ਼ਨ ਹੀ ਨਹੀਂ ਕੀਤਾ ਕੋਈ ਗਵਰਨਰਜ਼ ਐਡਰੈਸ ਨਹੀਂ ਹੈ ਸਾਰਿਆਂ ਨਾਲ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ ਜਿਹੜੀ ਗਵਰਨਮੈਂਟ ਹੁੰਦੀ ਹੈ ਜਿਹੜੀ ਇਸ ਦੀ ਵਜੂਦ ਹੈ ਜਿਹੜੀ ਸਰਕਾਰ ਆਫ ਦਿ ਡੇ ਹੁੰਦੀ ਹੈ ਉਹਦੀਆਂ ਉਪਲਬਧੀਆਂ ਜਾਂ ਜੋ ਵੀ ਹਰ ਐਸਪੈਕਟ ਹੁੰਦਾ ਗਵਰਨਰ ਸਾਹਿਬ ਦੇ ਐਡਰੈਸ ਹੋਣੀ ਚਾਹੀਦੀ ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਹੈ ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਜੇਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ ਹਾ ਉਸ ਕਿ ਨਾਲ ਚੱਲੇਗਾ ਬਿਜ਼ਨਸ ਕੀ ਹੋਏਗਾ ਉਹਦੀ ਕੋਈ ਮੀਟਿੰਗ ਨਹੀਂ ਪਹਿਲੀ ਦਫਾ ਹੋਇਆ ਬੀਏਸੀ ਦੀ ਕੋਈ ਮੀਟਿੰਗ ਨਹੀਂ ਬਿਕੋਜ਼ ਉਹਦਾ ਮਤਲਬ ਹੈ ਕਿ ਇਹਨਾਂ ਕੋ ਬਿਜ਼ਨਸ ਹੀ ਕੋਈ ਹੈਪ ਹੈਜ਼ਿਟ ਸਾਰਾ ਕੰਮ ਤਿਆਰ ਕੀਤਾ ਗਿਆ ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲੀਟੀਕਲ ਜਮਾਤਾਂ ਦੇ ਨਾਲ ਕਿਸਾਨ ਜਥੇਬੰਦੀਆਂ ਨਾਲ ਪੰਜਾਬ ਦੇ ਟਾਪ ਐਗਰੀਕਲਚਰ ਸਾਇੰਟਿਸਟ ਦੇ ਨਾਲ ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ ਜਿੰਨੇ ਸਟੇਕ ਹোলਡਰਸ ਹੈ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰਿਕਮੈਂਡੇਸ਼ਨਸ ਆ ਨਹੀਂ ਕਿ ਅਸੀਂ ਕਰਨਾ ਕੀ ਚਾਹਨੇ ਆ ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ ਅਜੇ ਤੱਕ ਐਗਰੀਕਲਚਰ ਪਾਲਿਸੀ ਤੇ ਨਾ ਸਾਲਾ ਸੀਟ ਲੈ ਕੇ ਆ ਚ ਨਹੀਂ ਸੋ ਇਹ ਸਾਰੇ ਮੁੱਦੇ ਜਿਹੜੇ ਨੇ ਬਹੁਤ سارے ਹੋਰ ਬੁੱਦੇ ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ ਉਹਦੇ ਵਿੱਚ ਵਾਰੀ ਵਾਰੀ ਇੱਕ ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਹਾਂ ਜਿਸ ਦਾ ਕੱਲ ਮਾਈਨਿੰਗ ਦਾ ਉਠਾਇਆ ਲਾਅ ਐਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ ਤੁਸੀਂ ਵੇਖੋ ਅੱਜ ਗੈਂਗਸਟਰਸ ਦਾ ਰਾਜ ਹੈ ਫਰੋਤੀਆਂ ਦਾ ਰਾਜ ਇਹ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਕੇ ਭੱਜ ਜਾਂਦਾ ਸਾਰੇ ਨੂੰ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ ਸਾਰੇ ਨੂੰ ਵੱਡੀ ਇਨਵੋਲਵਮੈਂਟ ਹੀ ਸਾਰੇ ਦੋ ਨੰਬਰ ਤੇ ਕੰਮ ਚ ਪੁਲਿਸ ਦੀ ਭਾਵੇਂ ਫਰੋਤੀਆਂ ਦੇ ਵਿੱਚ ਭਾਵੇਂ ਕਬਜ਼ਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੀ ਸੀ ਕਿ ਇਹ ਕਰਪਟ ਵਿਜੀਲੈਂਸ ਯਾ ਸੌਰੀ ਰੈਵਨਿਊ ਅਫਸਰਸ ਉੱਥੇ ਹੀ ਲਾਏ ਗਏ ਨੇ ਤੁਸੀਂ ਹੈਰਾਨ ਹੋਵੋਗੇ ਘਰੇਵਨਿਊ ਦਾ ਰਿਟਾਇਰਡ ਅਫਸਰ ਜਿਨੇ ਸਾਰੀ ਚੀਜ਼ ਦੀ ਚਰਚਾ ਕਰਕੇ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਏ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ ਗਰਦਾਵੀਜ਼ ਕਰਦੇ ਨੇ ਇੰਤਕਾਲ ਚੜਾਦੇ ਨੇ ਉਹ ਐਵਰੇਜ ਉਹਨੇ ਕੱਢੀਏ ਤਕਰੀਬਨ 1000 ਰੁਪਏ ਦੀ ਕਮਿਸ਼ਨ 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ ਉਹਦਾ ਮਤਲਬ 12000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ ਇਲੀਗਲ ਮਾਈਨਿੰਗ ਦੇ ਇੰਨੇ ਕੇਸੇਜ਼ ਨੇ ਹੁਣ 2 ਮਿੰਟ ਦੇ ਵਿੱਚ ਵੇਖੋ 0 ਆਰ ਦੇ ਵਿੱਚ ਦੇ ਅਲਾਉ ਯੂ ਫਾਰ ਜਸਟ 2 2 3 ਮਿੰਟਸ ਅੱਜ ਹੀ ਆਈ ਇੱਕ ਅੰਮ੍ਰਿਤਸਰ ਤੋਂ ਅਜਨਾਲੇ ਦੇ ਵਿੱਚੋਂ ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ ਮਸ਼ੀਨਾਂ ਲੱਗੀਆਂ ਨੇ ਲੁਧਿਆਣੇ ਚੋਂ ਆ ਰਹੀਆਂ ਨੇ ਨਵੇਂ ਸ਼ਹਿਰ ਤੋਂ ਆ ਰਹੀਆਂ ਨੇ ਆਨੰਦਪੁਰ ਸਾਹਿਬ ਤੋਂ ਆ ਰਹੀਆਂ ਛੱਤਬੀਰ ਜ਼ੀਤ ਤੋਂ ਆ ਰਹੀ ਹੈ ਅਜ਼ੂਦ ਦੇ ਪਿੱਛੋਂ ਆ ਰਹੀਆਂ ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰੇ ਆ ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਟੋਟਲ ਪੈਸਾ ਜਿਹੜਾ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ ਇਹ ਜਿਹੜੀ ਲੁੱਟ ਹੋ ਰਹੀ ਹੈ ਸਿੱਧੇ ਤੌਰ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ ਰਹਿਣਾਂ ਦੇ ਐਮ ਐਲ ਏ ਕੋ ਇਹਨਾਂ ਦੀ ਅਮਲਸ਼ਟਾਂ ਜਾ ਰਿਹਾ ਕਿ ਹੈਰਾਨ ਹੋਵੋਗੇ ਜਿਸ ਏਰੀਆ ਦੇ ਵਿੱਚ ਕ੍ਰੈਸ਼ਸ ਆ ਨੇ ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮ.ਐਲ.ਏ ਤੇ ਮਨਿਸਟਰ ਨੇ 5 ਲੱਖ ਰੁਪਇਆ ਮਹੀਨੇ ਦਾ ਇੱਕ ਰੈਸ਼ਰ ਕੋਲ ਹੈ। ਲਾਅ ਐਂਡ ਆਰਡਰ ਤੀ ਤਾਂ ਤੁਸੀਂ ਗੱਲ ਹੀ ਛੱਡ ਲਓ ਕੋਈ ਬੰਦਾ ਅਤਵਾਦ ਦਾ ਵੀ ਅਸੀਂ ਟਾਈਮ ਦੇਖਿਆ। ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ ਸਿਮਿਲਰ ਹਾਲਾਤ ਨੇ ਪੁਲਿਸ ਸਟੇਸ਼ਨ ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ ਸਾਰਿਆਂ ਨੇ ਦੁਬਾਰਾ ਉੱਚੀਆਂ ਕਰ ਲਈਆਂ। ਉੱਤੇ ਉਹਨਾਂ ਨੇ ਟੀਨਾ ਲਾ ਲਈਆਂ ਤਕਰੀਬਨ 20 ਫੁੱਟ ਤੱਕ ਉੱਚਾ ਕਰ ਲਿਆ ਤੁਸੀਂ ਮੈਨੂੰ ਦੱਸੋ ਜਿੱਥੇ ਐਸਐਚਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਸਰ ਸਾਰੀ ਰਾਤ ਤੁਸੀਂ ਵੇਖੋ ਅੱਜ ਮੈਂ ਆਪਣੇ ਘਰ ਜਦੋਂ ਜਾਣਾ ਮੇਰਾ ਰੇਲਵੇ ਰੋਡ ਕਾਦੀਆਂ ਤੇ ਘਰ ਰਸਤੇ ਵਿੱਚ ਪੁਲਿਸ ਸਟੇਸ਼ਨ ਉੱਥੇ ਰਾਤ 7 ਵਜੇ ਤੋਂ ਬਾਅਦ ਨਾਕਾ ਲਾ ਦਿੰਦੇ ਇਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਆਂਦੀ ਸਾਨੂੰ ਇੱਕ ਪੈਰਲਲ ਦੂਸਰੀ ਸੜਕ ਲੈਣੀ ਪਈ ਤੇ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆ ਬਾਹਰ ਨਹੀਂ ਨਿਕਲ ਪਾਉਂਦੇ ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ ਚੀਫ ਮਿਨਿਸਟਰ ਅਵੇਲੇਬਲ ਨਹੀਂ ਕੱਲ ਦਾ ਸੈਸ਼ਨ ਹੋਇਆ ਤੁਸੀਂ ਇਹਨਾਂ ਦੀ ਨੌਨ ਸੀਰੀਅਸਨੈਸ ਆਫ ਦੀ ਗਵਰਨਮੈਂਟ ਵੇਖੋ ਚੀਫ ਮਿਨਿਸਟਰ ਅਵੇਲੇਬਲ ਨਹੀਂ ਸਪੀਕਰ ਸਾਹਿਬ ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਓਬਿਟਰੀਜ਼ ਫਿਰ ਮੈਂ ਮੰਗੀ ਸੀ ਕਿ ਸਾਰਾ ਹਾਊਸ ਹੈਡ ਡਾਕਟਰ ਮਨਮੋਹਨ ਸਿੰਘ ਤੇ ਸਾਰੇ ਦੇਸ਼ ਦਾ ਮਾਨ ਸਨ ਉਨਾਂ ਨੂੰ ਭਾਰ ਰਤਨਾਵਾਸੇ ਘਰ ਤੋਂ ਘਟਾਪਾ ਸਾਰੇ ਇੱਕ ਹੀ ਯੂਨਾਨਮਸ ਰੈਜ਼ੋਲੂਸ਼ਨ ਕਰਕੇ ਕੱਲੀ ਹੈ ਕਹਿੰਦੇ ਜੀ ਇਹ ਬਾਅਦ ਵਿੱਚ ਚਰਚਾ ਕਰ ਲੈ ਬਾਅਦ ਦੇ ਵਿੱਚ ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਸੋ ਇਹ ਗੱਲ ਇਹ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ 17ਵਾਂ ਸੀਐਮ ਇਹ ਅਭਚਾਰਿਕਤਾ ਨਹੀਂ ਰਹੀ ਇੱਕੋ ਗੱਲ ਕਰਨ ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ ਤੇ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ ਥਿਸ ਇਸ ਨਾਟ ਅ ਸੈਸ਼ਨ ਥਿਸ ਇਸ ਅ ਫਰਾਡ ਵਿਦ ਇਨ ਨੀਤੀ ਲਾ ਮਤਾ ਆ ਰਿਹਾ ਅੱਜ ਸਰਪ੍ਰੋਹ ਵੀ ਰਿਹਾ ਜੀ ਨੀਤੀ ਦੇ ਡਰਾਫਟ ਨਹੀਂ ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰਿਲੈਕਟੈਂਟਲੀ ਸਪੋਰਟ ਕਰਾਂ ਅਸੀਂ ਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਪ੍ਰਾਈਵੇਟ ਮੰਡੀਆਂ ਵਧਾਣਾ ਚਾਹੁੰਦੇ ਨੇ ਸਾਡੀ ਜਿਹੜੀ ਪਰਸੈਂਟੇਜ ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦਿੰਨੇ ਆ ਉਹਦੀ ਪਰਸੈਂਟੇਜ ਘਟਾ ਰਹੇ ਨੇ ਪਿਛਲੇ ਤੁਸੀਂ ਵੇਖੋ ਪਿਛਲੇ 3 ਸਾਲ ਦਾ ਤਕਰੀਬਨ 8 ਤੋਂ 8.5 ਤੋਂ 9000 ਕਰੋੜ ਰੁਪਇਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ ਕੋਈ ਸੀਰੀਅਸਨੈਸ ਇਸ ਗਵਰਨਮੈਂਟ ਚ ਨਹੀਂ ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ ਜੂਨੀਅਰ ਵਕੀਲ ਆਪ ਹੀ ਤਰੀਕਾ ਲੈ ਜਾਂਦੇ ਨੇ ਪੈਸਿਆਂ ਦੀ ਲੋੜ ਪੰਜਾਬ ਨੂੰ ਹੈ ਤਰੀਕਾ ਜਿਹੜੀਆਂ ਨੇ ਜੂਨੀਅਰ ਵਕੀਲ ਲੈ ਜਾਂਦੇ ਨੇ ਤੋ ਇਹਨਾਂ ਦੀ ਪ੍ਰਾਇੋਰਟੀ ਇਹ ਹੈ ਨਹੀਂ ਮੈਨੂੰ ਤਾਂ ਇਹ ਨਹੀਂ ਸਮਝ ਆ ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ ਇੱਕ ਮਿੰਟ ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70000 ਕਿਲੋਮੀਟਰ ਸੜਕਾਂ ਨੇ ਟੋਟਲੀ ਟੁੱਟੀਆਂ ਇਹਨਾਂ ਦੇ ਆਪ ਤੁਸੀਂ ਵੇਖੋ ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਰੋੜਾ ਉਹ ਸਾਰੇ ਕੱਲ ਐਮ.ਐਲ.ਏਜ਼ ਨੂੰ ਬੁਲਾ ਕੇ ਮਿਨਿਸਟਰਜ਼ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ ਸੜਕਾਂ ਦੇ ਟੁੱਟਣ ਦਾ ਦੂਸੀਆਂ ਗੱਲਾਂ ਨਾ ਕਰਿਆ ਕਰੋ ਉਹ ਨਾ ਕਰਨ ਤੇ ਜਾਣਗੇ ਕਿਦਰ ਨੂੰ ਤੁਹਾ ਆਪੇ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ ਇਹਨਾਂ ਦਾ ਹਾਲ ਕੀ ਹੈ ਦੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ ਸੋ ਇਹ ਟੋਟਲ ਹਾਂਜੀ ਤੁਸੀਂ ਕੁਝ ਦਿੱਤੀ ਡਰਾਫਟ ਸਰਕਾਰ ਲੈ ਕੇ ਆਏਗੀ ਮਤਲਬ ਤੁਸੀਂ ਹੱਥ ਛੱਡੋਗੇ ਜਿਹੜਾ ਵੇਖੋ ਗੱਲ ਐ ਸਰ ਮੈਂ ਤਾਂ ਤੁਹਾਨੂੰ ਕਿਹਾ ਲੇਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ ਕਿਉਂਕਿ ਇਹਨੇ ਸੋਚਿਆ ਜੇ ਟੰਗ ਨਾਲ ਡੀਲ ਨਹੀਂ ਕੀਤਾ ਇਹਨਾਂ ਲੀਡਰ ਇਹਨਾਂ ਨੇ ਆਪੋਜੀਸ਼ਨ ਪਾਰਟੀਆਂ ਨੂੰ ਐਗਰੀਕਲਚਰ ਸਾਇੰਸਟਾਂ ਨੂੰ ਕਿਸਾਨ ਯੂਨੀਅਨਜ਼ ਨੂੰ ਜਿਹੜੇ ਮਹਾਰਾਏ ਨੇ ਵਾਈਸ ਚਾਂਸਲਰਜ਼ ਨੇ ਯੂਨੀਵਰਸਿਟੀਆਂ ਦੇ ਸਾਡੇ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ ਇਸ ਨੂੰ ਰਿਜੈਕਸ਼ਨ ਤੇ ਕਰਨੀ ਹੈ ਬਟ ਅਸੀਂ ਘੱਟ ਤੋਂ ਘੱਟ ਕੁਝ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ ਕੋਈ ਸੁਜੈਸ਼ਨ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਲਾਸਟ ਮੋਮੈਂਟ ਕਿਉਂਕਿ ਉਹ ਦਿਨ ਖਤਮ ਹੋਣ ਲੱਗੇ ਜਿਵੇਂ ਸੈਸ਼ਨ ਦਾ ਮਜਬੂਰੀ ਨਾ ਕਰਨਾ ਪੈ ਗਿਆ ਉਹ ਵੀ ਰਿਪੋਰਟ ਇਹਨਾਂ ਲਿਖ ਕੇ ਘਲਾ ਦਿੰਦੀ ਹੈ ਕੋਈ ਇਟ ਇਜ਼ ਦੀ ਨੰਬਰ 1 ਐਗਰੀਕਲਚਰ ਸਟੇਟ ਬਟ ਇਨ ਸਪਾਈਟ ਆਫ ਦੈਟ ਦੇ ਨੇਵਰ ਅਪਲਾਈ ਦੇ ਮਾਈਂਡ ਸਾਰੋਂ ਵੱਡੀ ਗੱਲ ਹੈ ਐਪਲੀਕੇਸ਼ਨ ਆਫ ਮਾਈਂਡ ਹੀ ਹੈ ਨਹੀਂ ਕਿਸੇ ਗੱਲ ਦੇ ਵਿੱਚ